ਮੈਂ ਇੱਕ ਚੜੂਨੀ ਸਾਹਿਬ, ਪਿਛਲੇ ਦਿਨ ਤੁਹਾਡੀ ਵੀਡੀਓ ਦੇਖੀ ਅੰਬਾਲੇ ਕੋਲ, ਮੇਰੇ ਖਿਆਲ ਤੁਸੀਂ ਇੱਕ ਜਿਹੜੇ ਭਾਰਤਮਾਲਾ ਪ੍ਰੋਜੈਕਟ ਦੇ ਮੈਡਮ ਨਾਲ ਗੱਲਬਾਤ ਹੋ ਰਹੀ ਸੀ ਕਿ ਸਾਡਾ ਜਿਹੜਾ ਇਸ ਰੋਡ ਦੇ ਉੱਤੇ ਸਾਨੂੰ ਫਾਇਦਾ ਕੀ ਹੈ, ਨਾ ਟਰੈਕਟਰ ਜਾਣਾ, ਨਾ ਕੰਬਾਈਨ ਜਾਣੀ, ਨਾ ਕੋਈ ਰੇਹੜਾ ਜਾਣਾ, ਨਾ ਕੋਈ ਖੱਚਰ ਜਾਣੀ ਹੈ। ਤਾਂ ਇਹ ਗੱਲ ਕਲੀਅਰ ਕਰ ਦਿਓ ਲੋਕਾਂ ਨੂੰ ਕਿ ਵਾਕਈ ਇਹ ਕਾਨੂੰਨ ਦੇ ਮੁਤਾਬਕ ਇਸ ਤਰੀਕੇ ਨਾਲ ਕਰਨ ਜਾ ਰਹੇ ਨੇ ਕਿ ਕੋਈ ਬੰਦਾ ਬਿਨਾਂ ਗੱਡੀ ਤੋਂ, ਬਿਨਾਂ ਆਪਣੀ ਵਹੀਕਲ ਤੋਂ ਜਿਹੜਾ ਹੋਰ ਕੁਝ ਨਹੀਂ ਲਿਜਾ ਸਕਦਾ ਜੋ ਉਹਨਾਂ ਦੇ ਰੂਲ ਦੇ ਮੁਤਾਬਕ?
ਇਹ ਲੋਕਾਂ ਨੂੰ ਪਤਾ ਨਹੀਂ ਹੈ। ਇਹ ਤੇ ਇੱਕ ਗੱਲ ਹੈ ਹੀ ਹੈ ਕਿ ਇਸ ਜਿਹੜੇ ਭਾਰਤਮਾਲਾ ਪ੍ਰੋਜੈਕਟ ਦੇ ਅੰਦਰ ਰੋਡ ਬਣ ਰਹੇ ਨੇ, ਇਹਨਾਂ ਤੇ ਟਰੈਕਟਰ ਨਹੀਂ ਚੜ੍ਹ ਸਕਦਾ, ਇਹਨਾਂ ਤੇ ਜਿਹੜਾ ਹੈ ਕੰਬਾਈਨ ਨਹੀਂ ਜਾ ਸਕਦੀ, ਇਹਨਾਂ ਤੇ ਰੇਹੜਾ ਬੁੱਗੀ ਨਹੀਂ ਜਾ ਸਕਦੀ, ਇਹਨਾਂ ਤੇ ਰਿਕਸ਼ਾ ਨਹੀਂ ਜਾ ਸਕਦਾ, ਸਾਈਕਲ ਨਹੀਂ ਜਾ ਸਕਦਾ, ਮੋਟਰਸਾਈਕਲ ਨਹੀਂ ਜਾ ਸਕਦਾ, ਮੋਟਰਸਾਈਕਲ ਵੀ ਨਹੀਂ ਜਾ ਸਕਦਾ। ਅੱਛਾ। ਤੇ ਇਹ ਜਿਹੜੇ ਨੇ, ਇਹ ਵਪਾਰਿਕ ਰੋਡ ਬਣ ਰਹੇ ਨੇ, ਇਸ ਤੇ ਜ਼ਿਆਦਾ ਟਰੱਕਾਂ ਵਾਸਤੇ ਬਣੇ ਨੇ ਤੇ ਬਾਕੀ ਕਾਰਾਂ ਜਿਹੜੀਆਂ ਨੇ ਉਹ ਚੱਲਦੀਆਂ ਨੇ ਟੈਕਸ ਲੈ ਕੇ। ਅਸਲੀ ਇਹ ਵਪਾਰਿਕ ਰੋਡ ਨੇ ਜਿਹੜੇ ਸ਼ਹਿਰਾਂ ਤੋਂ ਬਾਹਰ ਬਾਹਰ ਬਣਾਏ ਗਏ ਨੇ ਵੀ ਟਰੱਕ ਜਿਹੜਾ ਹੈ ਉਹ ਡਾਊਨ ਸਪੀਡ ਨਾਲ ਨਾ ਚੱਲੇ। ਤੇ ਦੂਜੀ ਗੱਲ ਹੈ ਵੀ ਇਹ ਰੇਲਵੇ ਵਰਗੇ ਕਾਨੂੰਨ ਨੇ, ਇਹਨਾਂ ਨੂੰ ਬੰਦਾ ਜੇ ਕ੍ਰਾਸ ਕਰਦਾ ਹੈ ਤੇ ਕ੍ਰਾਸ ਕਰਦੇ ਹੋਏ, ਪੈਦਲ ਕ੍ਰਾਸ ਕਰਦੇ ਹੋਏ ਜੇ ਕਿਤੇ ਐਕਸੀਡੈਂਟ ਹੋ ਜਾਂਦਾ ਹੈ ਤੇ ਉਹ ਜਿਹੜਾ ਹੈ ਉਹ ਗੱਡੀ ਵਾਲਾ ਜ਼ਿੰਮੇਵਾਰ ਨਹੀਂ ਹੋਏਗਾ, ਜਿਵੇਂ ਟ੍ਰੇਨ ਦਾ ਹੈ ਉਹ ਕਾਨੂੰਨ ਹੈ। ਇਹਦੋਂ ਅਗਲੀ ਗੱਲ ਜਿਹੜੀ ਹੈ, ਜਿਹੜੀ ਬੜੀ ਦੁਖਦਾਈ ਹੈ ਤੇ ਬੜੀ ਮੈਂ ਹੈਰਾਨ ਹਾਂ ਇਸ ਗੱਲ ਤੋਂ, ਇਹਨਾਂ ਤੇ ਪਾਣੀ ਦੇ ਪੁਲ ਜਿਹੜੇ ਨੇ ਉਹ ਨਹੀਂ ਛੱਡੇ ਜਾ ਰਹੇ। ਜਿਹੜੇ ਬਰਸਾਤੀ ਪਾਣੀ ਦੇ ਬਹੁਤ ਘੱਟ ਛੱਡੇ ਜਾ ਰਹੇ ਨੇ। ਜੇ ਆਪਾਂ ਜੀਟੀ ਰੋਡ ਤੋਂ ਦੇਖੀਏ, ਅੰਬਾਲੇ ਤੋਂ ਲੈ ਕੇ ਆਪਾਂ ਦਿੱਲੀ ਜਾਈਏ ਤੇ ਕਿੰਨੇ ਜਿਹੜਾ ਹੈ ਹਰ 3-4 ਕਿਲੋਮੀਟਰ ਤੇ ਇੱਕ ਪੁਲ ਮਿਲਦਾ, 100 ਫੁੱਟ ਦਾ, 200 ਫੁੱਟ ਦਾ। ਇਹਨਾਂ ਤੇ 20 ਕਿਲੋਮੀਟਰ ਦਾ ਵੀ ਇੱਕ ਪੁਲ ਨਹੀਂ ਹੈ। ਇੱਕ ਚੀਜ਼। ਦੂਜੀ ਚੀਜ਼, ਜਿਹੜੇ ਰਸਤੇ ਨੇ, ਜਿਹੜੇ ਖੇਤਾਂ ਦੇ ਕੱਚੇ ਰਸਤੇ ਨੇ, ਉਹ ਇਹ ਬਿਲਕੁਲ ਮਤਲਬ ਥੋੜ੍ਹੇ ਛੱਡ ਰਹੇ ਨੇ। ਜਿੱਥੇ ਤੁਸੀਂ ਗੱਲ ਕਰਦੇ ਹੋ, ਉੱਥੇ ਹੀ ਅਸੀਂ ਜਾ ਕੇ ਵਿਖਾਇਆ ਤੇ ਉਹ 3 ਮੀਟਰ ਚੌੜਾ ਰਸਤਾ ਛੱਡਿਆ ਹੈ ਤੇ 3 ਮੀਟਰ ਉੱਚਾ ਛੱਡਿਆ ਹੈ ਤੇ 3 ਮੀਟਰ ਜਿਹੜਾ ਉੱਚਾ, ਉਹਦਾ 1 ਮੀਟਰ ਧਰਤੀ 'ਚ ਗੱਡਤਾ।
ਅੱਛਾ ਜੀ।
ਕਹਿੰਦੇ ਨੇ ਇਸੇ ਹੀ ਪਾਣੀ ਦੀ ਨਿਕਾਸੀ ਹੈ ਤੇ ਉਸੇ ਰਸਤੇ ਦੇ ਵਿੱਚ ਵਹੀਕਲ ਦੀ ਨਿਕਾਸੀ ਹੈ। ਇਸ ਪੂਰੇ ਭਾਰਤ ਦੇ ਵਿੱਚ ਇਹ ਕਰ ਰਹੇ ਨੇ, ਯਾਨੀ ਪਾਣੀ ਵੀ ਉਸੇ ਰਸਤੇ ਨੂੰ ਨਿਕਲੇਗਾ, ਵਹੀਕਲ ਵੀ ਉਸੇ ਰਸਤੇ ਨੂੰ ਨਿਕਲੇਗਾ। ਤੇ ਹੁਣ ਤੁਸੀਂ ਦੱਸੋ, 3 ਮੀਟਰ ਦਾ ਰਸਤੇ ਦੇ ਵਿੱਚ ਕੀ ਨਿਕਲ ਸਕਦਾ ਹੈ?
ਇਹ ਜ਼ਮੀਨਾਂ ਕਿਸਾਨਾਂ ਦੀਆਂ ਐਕਵਾਇਰ ਹੋਈਆਂ। ਪੰਜਾਬ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਜਿੰਨੇ ਵੀ ਰੋਡ ਬਣੇ ਨੇ, ਤਾਂ ਉਹਨਾਂ ਦਾ ਮੁਆਵਜ਼ਾ ਲੈਣ ਵਾਸਤੇ ਵੀ ਧਰਨੇ ਪ੍ਰਦਰਸ਼ਨ ਤੁਸੀਂ ਕੀਤੇ ਨੇ, ਪਰ ਉਹਨਾਂ ਰੋਡਾਂ ਦੇ ਉੱਤੇ ਬਿਜ਼ਨਸ ਕਰ ਸਕਦਾ ਕਿਸਾਨ ਕੋਈ? ਕੋਈ ਢਾਬਾ, ਕੋਈ ਹੋਰ ਕੰਮ ਕੋਈ ਕਰ ਸਕਦਾ?
ਨਾ, ਇਹ ਹੋਰ ਇੱਕ ਪੁਆਇੰਟ ਹੈ ਕਿ ਇਹ ਕਿਸਾਨ ਜਿਹੜਾ ਹੈ ਇਹ ਸੋਚਦੇ ਨੇ ਤੇ ਜਾਂ ਜਿਹੜਾ ਐਡਵਰਟਾਈਜ਼ਮੈਂਟ ਕਰਦੇ ਨੇ, ਇਹ ਕਰਦੇ ਨੇ ਵੀ ਆਹ ਹਾਈਵੇ ਨਿਕਲਣ ਨਾਲ ਇੱਥੇ ਜ਼ਮੀਨਾਂ ਦੀ ਕੀਮਤਾਂ ਵਧਣਗੀਆਂ।
ਉਲਟਾ ਹੁੰਦਾ ਹੈ, ਜ਼ਮੀਨ ਦੀ ਕੀਮਤਾਂ ਘਟਣਗੀਆਂ। ਜਿੱਥੇ ਨੂੰ ਰੇਲਵੇ ਲਾਈਨ ਨਿਕਲ ਜਾਂਦੀ ਹੈ, ਜ਼ਮੀਨ ਦੀ ਕੀਮਤ ਘਟ ਜਾਂਦੀ ਹੈ। ਇਸੇ ਤਰ੍ਹਾਂ ਇਹ ਰੋਡ ਹੈ, ਕਿਉਂਕਿ ਇਹ ਰੋਡ ਤੋਂ ਜੇ ਸਾਡੇ ਅੱਧੇ ਖੇਤ ਇੱਧਰ ਰਹਿ ਗਏ, ਅੱਧੇ ਪਰਾਂ ਰਹਿ ਗਏ, ਤੇ ਅਸੀਂ ਉਰਲੇ ਖੇਤ ਚੋਂ ਪਰਲੇ ਖੇਤ ਜਾਣ ਦਾ ਵੀ ਰਸਤਾ ਨਹੀਂ ਹੈ। ਠੀਕ ਹੈ, ਜੇ ਸਾਡੇ 6 ਕਿੱਲੇ ਹੈ, ਇੱਕ ਕਿੱਲਾ ਪਰਲੇ ਪਾਸੇ ਰਹਿ ਗਿਆ, 5 ਕਿੱਲੇ ਉਰਲੇ ਪਾਸੇ ਆ ਗਏ, ਤੇ ਪਰਲੇ ਰਸਤੇ ਪਰਲੇ ਪਾਸੇ ਕੋਈ ਰਸਤਾ ਵੀ ਨਹੀਂ ਛੱਡਿਆ, ਆਉਣ ਜਾਣ ਦਾ ਵੀ ਰਸਤਾ ਨਹੀਂ ਛੱਡਿਆ। ਠੀਕ ਹੈ, ਤੇ ਇਹਨਾਂ ਦੇ ਨਾਲ ਜਿਹੜਾ ਪਾਣੀ ਰੁਕੇਗਾ, ਉਹ ਦੇਸ਼ ਦੇ ਵਿੱਚ ਤਬਾਹੀ ਆਣੀ ਹੈ ਕਿਸੇ ਟਾਈਮ ਜਦੋਂ ਜ਼ਿਆਦਾ ਬਾਰਿਸ਼ ਪੈਗੀ, ਕਿਉਂਕਿ ਇਹਨਾਂ ਦੇ ਪਾਣੀ ਦੀ ਨਿਕਾਸੀਆਂ ਨਹੀਂ ਛੱਡੀਆਂ ਜਿੰਨੀ ਛੱਡਣੀਆਂ ਚਾਹੀਦੀਆਂ ਸੀ। ਤੇ ਇਹ ਤੇ ਮਤਲਬ ਜਿਹੜਾ ਹੈ ਇਹਨਾਂ ਦੇ ਨੇੜੇ ਸਰਵਿਸ ਰੋਡ ਬਣਨੇ ਚਾਹੀਦੇ ਸੀ ਵੀ ਜਿਹੜੇ ਲੋਕਲ ਬੰਦੇ ਆ ਉਹ ਤਾਂ ਕਿਤੇ ਜਾਣਗੇ। ਇਹ ਲੋਕਲ ਬੰਦਿਆਂ ਦਾ ਆਉਣ ਜਾਣ ਦਾ ਰਸਤਾ ਬੰਦ ਕਰਤਾ ਤੇ ਉਹ ਜਿਹੜਾ ਰੋਡ ਸੀ ਨੇੜੇ ਛੱਡਣਾ ਸੀ ਸਰਵਿਸ ਰੋਡ, ਉਹ ਕੋਈ ਸਰਵਿਸ ਰੋਡ ਨਹੀਂ ਛੱਡ ਰਹੇ। ਤੇ ਇਹ ਤੇ ਮਤਲਬ ਬਿਲਕੁਲ ਇੱਕ ਤਰ੍ਹਾਂ ਤੋਂ ਜਿਹੜਾ ਲੋਕਲ ਜਨਤਾ ਹੈ ਉਹਨਾਂ ਨੂੰ ਮਾਰਨ ਦਾ ਕੰਮ ਕਰ ਰਹੇ ਨੇ। ਤੇ ਇਹ ਖਾਲੀ ਵਪਾਰੀਆਂ ਵਾਸਤੇ ਜਿਹੜਾ ਹੈ, ਮਤਲਬ ਦੇਸ਼ ਦੇ ਵਿੱਚ ਜਿਹੜੀ ਪਾਲਿਸੀ ਬਣ ਰਹੀ ਹੈ ਨਾ, ਐਕਚੁਅਲੀ ਉਹ ਪਾਲਿਸੀ ਸਾਰੀ ਕਾਰਪੋਰੇਟ ਵਾਸਤੇ ਬਣ ਰਹੀ ਹੈ। ਥੱਲੜੇ ਲੋਕਾਂ ਵਾਸਤੇ, ਥੱਲੜੇ ਲੋਕ ਤੇ ਕਾਰਪੋਰੇਟ ਦਾ ਭੋਜਨ ਬਣ ਗਏ, ਉਹਨਾਂ ਨੂੰ ਖਾ ਲਿਓ, ਉਹ ਭੋਜਨ ਬਣ ਗਏ ਉਹਨਾਂ ਦਾ।